ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਇੱਕ ਗੱਭਣ, ਦਿਨ ਕਰਮ ਵਾਲੀ ਲੈਂਦੀ ਆ ਪੰਜ ਚਾਰ। ਤੇ ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਠੀਕ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਕੇਵਲ ਸਿੰਘ ਜੀ, ਪਿੰਡ ਬੁਰਜ ਹਮੀਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ।
ਹਾਂਜੀ।
ਨੇੜੇ ਪਿੰਡ ਬਾਈ?
ਨੇੜੇ ਇੱਧਰਲੇ ਪਾਸੇ ਸੈਦੋ ਹੈ, ਇੱਧਰ ਦੀਨਾ ਸਾਹਿਬ ਹੈ।
ਮੋਬਾਈਲ ਨੰਬਰ ਬੋਲ।
9434406506।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜੇ ਸੂਏ ਸੂਈ ਹੈ ਸੁਬਾਹ ਡਾਕਟਰ ਸਾਹਿਬ ਜੀ।
ਸੁਬਾਹ ਸੂਈ ਹੈ?
ਹਾਂ, 4 ਵਜੇ ਸੂਈ ਹੈ, ਜੇਰ ਕਲੀਅਰ ਹੈ।
ਠੀਕ ਆ। ਬੱਚਾ ਕੀ ਦੇਤਾ?
ਬੱਸਾ ਜੀ।
ਬੱਚਾ ਦੇ।
ਹਾਂਜੀ।
ਕਿੰਨਾ ਬੋਲਾ ਕੱਢਿਆ ਫਿਰ ਇਹਦਾ?
4 ਕਿਲੋ ਬੋਲਾ ਕੱਢਤਾ ਜੀ ਸੁਬਾਹ।
4 ਕਿਲੋ।
ਹਾਂਜੀ।
ਆਰਡਰ ਕਮਾਲ ਦਾ ਬਈ, ਹਜੇ ਚਵਾਈ ਚ ਪਏ ਆ 2-2.5 ਘੰਟੇ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵਧੀਆ ਬਣਾ ਲੂ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਗੁਲਾਬੀ ਥਣ, ਨਾੜ ਦੇਖੋ ਦੁੱਧ ਵਾਲੀ, ਦੁੱਧ ਵਾਲੀਆਂ ਨਾੜਾਂ ਕਰਮ ਵਾਲੀ ਦੇ ਚੰਗੀਆਂ ਨੇ। ਪਛਾਂ ਤੋਂ ਵੀ ਆਰਡਰ ਚੈੱਕ ਕਰਵਾਉਂਦੇ ਆ, ਪਛਾਂ ਤੋਂ ਵੀ ਆਰਡਰ ਸੋਹਣਾ ਲੈ। ਢਿੱਲਾਂ ਢੁੱਲਾਂ ਬਹੁਤ ਪਈਆਂ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪ੍ਰਿੰਟ ਚੰਗਾ, ਕੱਦ ਵੱਡ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ, ਜੇਰ ਵੀ ਬਾਈ ਕਹਿੰਦਾ ਓਕੇ ਆ। ਤੋਰਾ ਦੇਖੋ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਜੇਰ ਦੀ ਗਾਰੰਟੀ ਆ।
ਤੇ ਕੀ ਮੁੱਲ ਆ ਭਰਾ ਇਹਦਾ ਜਾਇਜ਼ ਆ ਫਿਰ?
ਬਸ ਬਾਈ ਮੁੱਲ ਦਾ ਭਾਵੇਂ 55 ਕਰਾ ਲੇ ਕੋਈ, 57 ਕਰਾ ਲੇ, 52,000 ਚੋਂ ਮਾਣ ਤਾਣ ਕਰ।
ਠੀਕ ਆ ਬਾਈ, ਮੁੱਲ ਕਰਾਉਣਾ 55 57 ਜਿੰਨਾ ਮਰਜ਼ੀ ਕਰਾ ਲਓ, 52,000 ਚ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ ਬਾਈ। ਮੁੱਲ ਜਾਇਜ਼ ਆ, ਵੈੜ ਚੰਗੀ ਆ, ਕੱਦ ਕਾਠ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਇਧਰਲੀ ਸਾਈਡ ਤੋਂ ਵੀ ਬਾਈ ਨਾੜਾਂ ਨੂੜਾਂ ਚੈੱਕ ਕਰਵਾਨੇ। ਚਵਾਈ ਕਿਵੇਂ ਆ ਭਰਾ?
ਬਾਈ ਚਵਾਈ ਬਹੁਤ ਚੰਗੀ ਹੈ, ਧਾਰਾਂ ਮਾਰ ਕੇ ਦਿਖਾਉਣਾ।
ਧਾਰਾਂ ਮਾਰ ਦੋ ਬਾਈ, ਨਾੜਾਂ ਦੇਖੋ, ਨਾੜਾਂ ਨੂੜਾਂ ਬਹੁਤ ਚੰਗੀਆਂ।
ਬੱਸਾ ਲਾਉਣਾ ਲਾਓ, ਨਹੀਂ ਲਾਉਣਾ ਨਾ ਲਾਵੇ ਕੋਈ, ਨਿਆਣੇ ਦੀ ਕੋਈ ਲੋੜ ਨਹੀਂ।
ਠੀਕ ਆ, ਕੋਈ ਚੱਕਰ ਨਹੀਂ ਹੈ।
ਹਾਂ,
ਠੀਕ ਆ, ਠੰਡੀ ਇੰਨੀ ਕਾ ਬਾਈ ਕਹਿੰਦਾ ਨਿਆਣਾ ਵੀ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਬਹਿ ਜਾ ਬਸ।
ਆਈਂ ਬਹਿ ਜਾ ਲੈ, ਕਹਿੰਦੀ ਕੁਛ ਨਹੀਂ ਹਨਾ। ਚੂਣ ਬੜਾ ਚੰਗਾ ਯਾਰ ਹਨਾ ਬਾਈ, ਕਿਆ ਬਾਤ ਆ।
ਹਾਂਜੀ
ਚਵਾਈ ਬੜੀ ਚੰਗੀ ਆ, ਉਂਗਲ ਵਰਗੀ ਧਾਰ ਪੈਂਦੀ ਆ ਲੈ, ਕਿਆ ਬਾਤ ਆ ਲੈ। ਮੈਂ ਕਹਿੰਦਾ ਯਾਰ ਸਿਰਾ ਗੱਲਬਾਤ ਆ ਬਈ, ਚਵਾਈ ਚੂਈ ਫੁੱਲ ਚੰਗੀ ਆ ਨਾ, ਠੰਡੀ ਫੁੱਲ ਆ ਬਈ ਲੈ, ਮੌਜ ਨਾਲ ਪੱਠੇ ਖਾਈ ਜਾਂਦੀ ਆ, ਕਹਿੰਦੀ ਕਰਮ ਵਾਲੀ ਕੁਛ ਨੀ।
ਹਾਂਜੀ।
ਕਿਆ ਬਾਤ ਆ, ਮੁੱਲ ਵੀ ਜਾਇਜ਼ ਆ ਵੀਰੇ। ਅੱਗੇ ਜੀ 2 ਨੰਬਰ ਤੇ ਕਿਹੜਾ ਸੂਆ ਬਾਈ?
ਇਹ ਦੂਜੇ ਸੂੰਦੀ ਆ ਡਾਕਟਰ ਸਾਹਿਬ, ਇਹ 3 ਤੋਂ 4 ਦਿਨ ਲੈ ਜੂਗੀ।
ਕਿੰਨੇ ਦਿਨ ਲੈਂਦੀ ਆ ਇਹ? 3 ਤੋਂ 4 ਦਿਨ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਜੀ ਪਹਿਲੇ ਸੂਏ ਦਿੱਤਾ ਹੈ ਨਾ 17-18 ਕਿਲੋ।
17 ਤੋਂ 18 ਲੀਟਰ।
ਹਾਂਜੀ।
ਖੋਲ ਦੋ ਬਈ, ਤੋੜ ਦੋ। ਕੱਚੀ ਕੱਚੀ ਆ, ਦਿਨ ਕਰਮ ਵਾਲੀ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੈਣਾ। ਤੋਰਾ ਤਾਰਾ ਦੇਖੋ ਕਰਮ ਵਾਲੀ ਦਾ ਬਹੁਤ ਚੰਗਾ, ਚੰਗੀ ਆ ਬੜ ਸੁਨੱਖੀ ਆ, ਕੱਚੀ ਕੱਚੀ ਆ ਹਜੇ ਬਈ, ਢਿੱਲਾਂ ਦੱਸਦੀਆਂ। ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਬਾਕੀ ਰੰਗ ਰੂਪ ਚੰਗਾ, ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਹੋਣੀ ਆ। ਗਰਮੀ ਦੇ ਮੌਸਮ 'ਚ ਬਈ ਗਰਮੀ ਬਹੁਤ ਘੱਟ ਮੰਨੂ। ਢਿੱਲਾਂ ਦਿਖਾਉਂਦੇ ਆ ਨੇੜ ਤੋਂ, ਢਿੱਲਾਂ ਤੋਂ ਜੱਜਮੈਂਟ ਲਾਇਓ, ਲੇਵਾ ਬਹੁਤ ਸੋਹਣਾ ਬਣਾਊਗੀ ਲੈ, ਬਰੀਕੀਆਂ 'ਚ ਬਹੁਤ।
ਲਓ ਡਾਕਟਰ ਸਾਹਿਬ ਜੀ, ਜਿੱਧਰ ਦੀ ਮਰਜ਼ੀ ਬਹਿ ਜਾਓ, ਲੈ ਠੰਡੀ ਠਾਰ ਹੈ।
ਲੈ ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫੇਰ ਸੋਹਣਾ ਥਣ ਬਹੁਤ ਚੰਗਾ ਲੈ, ਕਿਆ ਬਾਤ ਆ।
ਤੇ ਮੁੱਲ ਕੀ ਹੈ ਜਾਇਜ਼ ਜਿਹਾ?
ਮੁੱਲ ਜੀ ਇਹਦਾ ਵੀ ਕੋਈ 55 ਕਰਾ ਲੇ, 57 ਕਰਾ ਲੇ, 52,000 ਦੀ ਦੇਣੀ।
ਠੀਕ ਹੈ, ਰੇਟ ਸੇਮ ਹੀ ਰਹੂਗਾ, ਮੁੱਲ ਜਿੰਨਾ ਮਰਜ਼ੀ ਕਰਾ ਲਓ, 52,000 ਦੀ ਦੇ ਦਾਂਗੇ। ਮਾਣ ਤਾਣ ਬਾਈ ਕਹਿੰਦਾ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।